ਮੈਂ ਖਾਸ ਤੌਰ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਵਿਦੇਸ਼ੀ ਸਾਡੇ ਭਰਾ ਹੈ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਕਿਉਂਕਿ ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਸੀ ਨਾ, ਤੇ ਸਾਨੂੰ ਉਹ ਕਹਿੰਦੇ ਹੁੰਦੇ ਸੀ, ਇਹ ਆ ਗਏ ਬਾਦਲਾਂ ਦੇ ਚਮਚੇ, ਇਹ ਆ ਗਏ ਬਾਦਲਾਂ ਦੇ ਦੱਲੇ, ਇਹ ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ। ਹੁਣ ਹੋ ਗਿਆ ਬਹੁਤ ਕੁਛ। ਮੈਂ ਇੱਕੋ ਗੱਲ, ਇੱਕੋ ਹੀ ਮੇਰਾ ਜਿਹੜਾ ਮਕਸਦ ਹੈ, ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਹੋਇਆ ਤੇ ਕੁਝ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਫੈਸਲੇ ਦੇ ਭਗੌੜੇ ਹੋ ਗਏ। ਮੈਂ ਵਿਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਔਰ Punjab ਦੇ ਸਿੱਖਾਂ ਨੂੰ, ਭਾਰਤ ਭਰ 'ਚ ਬੈਠੇ ਸਿੱਖਾਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਿਆਂ ਤੋਂ ਭਗੌੜੇ ਹੋਏ ਲੋਕਾਂ ਦੀ ਸਿਆਸਤ ਚੱਲ ਗਈ ਤਾਂ ਭਵਿੱਖ ਦੇ ਵਿੱਚ ਕੋਈ ਜਥੇਦਾਰ ਕਿਸੇ ਲੀਡਰ ਵੱਲ ਉਂਗਲ ਉਠਾ ਕੇ ਦੇਖਣ ਦੀ ਹਿੰਮਤ ਨਹੀਂ ਕਰੂਗਾ। ਇਹ ਗੱਲ ਚੇਤੇ ਰੱਖਿਓ ਜੀ। ਕੋਈ ਵੀ ਜਥੇਦਾਰ ਕਿਸੇ ਪੋਲੀਟੀਕਲ ਬੰਦੇ ਵੱਲ ਉਂਗਲ ਉਠਾ ਕੇ ਨਹੀਂ ਤੱਕ ਸਕੂਗਾ, ਝਾਕ ਸਕੂਗਾ, ਜੇ ਭਗੌੜੇ ਹੋਏ ਲੋਕਾਂ ਦੀ ਸਿਆਸਤ ਜਿਹੜੀ ਆ ਉਹ ਕਾਮਯਾਬ ਹੋ ਗਈ। ਇਹ ਕਾਮਯਾਬ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਭਗੌੜੇ ਆ। ਇਹਨਾਂ ਦੀ ਸਿਆਸਤ ਜਿਹੜੀ ਆ ਹੁਣ ਚੱਲਣੀ ਨਹੀਂ ਚਾਹੀਦੀ ਹੈ, ਤੇ ਜੇ ਚੱਲ ਗਈ ਤਾਂ ਫਿਰ ਭੁੱਲ ਜਾਓ ਕਿ ਕੋਈ ਅਕਾਲੀ ਫੂਲਾ ਸਿੰਘ ਜੀ ਸਾਡੇ ਜਥੇਦਾਰ ਹੋਏ ਨੇ, ਉਹਨਾਂ ਦੇ ਨੌ ਵਰਗਾ ਵੀ ਕੋਈ ਪੈਦਾ ਹੋ ਜਾਊਗਾ।